ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਆ, ਸਾਡੇ ਐਮਐਲਏ ਸਾਹਿਬ ਰੈਗੂਲਰਲੀ ਜੇ ਜੇ ਕੋਈ ਪਾਣੀ ਦੀ ਦਿੱਕਤ ਹੈ, ਇਹਨਾਂ ਨੇ ਆਪ ਹੀ ਕੂਲਰ ਲਵਾਤਾ ਜੀ। ਠੀਕ ਆ ਜੀ, ਜਿਹੜੀ ਕੋਈ ਦਿੱਕਤ ਹੈ ਅਸੀਂ ਸੋਲਵ ਕਰ ਰਹੇ ਹਾਂ। ਸਾਡੇ ਮਾਨਯੋਗ ਜਿਹੜੇ ਮੈਂਬਰ ਆਫ ਰਾਜ ਸਭਾ ਦੇ ਹੈਗੇ ਆ ਜੀ ਸੰਜੀਵ ਅਰੋੜਾ ਜੀ, ਉਹ ਸਾਰੇ ਹਸਪਤਾਲ ਦੀ ਸਾਨੂੰ ਜਿਹੜੇ ਹੈਗੇ ਆ ਐਨਜੀਓ ਵੱਲੋਂ ਰੈਨੋਵੇਸ਼ਨ ਕਰਾ ਕੇ ਦੇ ਰਹੇ ਆ। ਪੇਸ਼ੈਂਟ ਕੋਈ ਦਵਾਈ ਬਾਹਰੋਂ ਨਹੀਂ ਲੈ ਕੇ ਆ ਰਿਹਾ, ਦਵਾਈਆਂ ਅਸੀਂ ਦੇ ਦਿੱਤੀਆਂ, ਐਕਸਰੇ ਅਲਟਰਾਸਾਊਂਡ ਮਸ਼ੀਨਾਂ ਦੇ ਦਿੱਤੀਆਂ, ਪੈਰਾਮੈਡੀਕਲ ਸਟਾਫ ਭਰਤੀ ਹੋ ਗਿਆ, ਡਾਕਟਰ ਭਰਤੀ ਕਰ ਰਹੇ ਆ, ਸਪੈਸ਼ਲਿਸਟ ਭਰਤੀ ਕਰ ਰਹੇ ਆ, ਤੁਹਾਡੇ ਡੀਐਨਬੀ ਕੋਰਸਸ ਚੱਲਦੇ ਆ। ਤੁਹਾਡਾ ਬਹੁਤ ਜਲਦੀ ਤੁਹਾਡਾ ਇੱਕ ਇੱਕ ਡੇਢ ਮਹੀਨੇ ਦੇ ਵਿੱਚ ਜਿਹੜਾ ਤੁਹਾਡਾ ਬਿਲਡਿੰਗ ਦਾ ਕੰਮ ਕੰਪਲੀਟ ਹੋ ਜਾਣਾ। ਇੰਟੈਂਸਿਵ ਕੇਅਰ ਯੂਨਿਟ, ਬੱਚਿਆਂ ਵਾਸਤੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਸਾਰੇ emergency services, life support system, ਜਿਹਦੇ ਵਾਸਤੇ ਪੇਸ਼ੈਂਟ ਨੂੰ ਪੀਜੀਆਈ ਰੈਫਰ ਕਰਦੇ ਉਹ ਨਹੀਂ ਕਰਿਆ ਕਰਾਂਗੇ। ਵੀ ਜਿਹਦਾ ਨੀਟ ਦੇ ਵਿੱਚ ਜ਼ੀਰੋ ਨੰਬਰ ਆਇਆ, ਜ਼ੀਰੋ, ਉਹਨੂੰ ਵੀ ਪੋਸਟ ਗ੍ਰੈਜੂਏਸ਼ਨ ਦੀ ਐਡਮਿਸ਼ਨ ਦੇ ਦਿਓ। ਫਿਰ ਨੀਟ ਟੈਸਟ ਦਾ ਮਤਲਬ ਕੀ ਹੋਇਆ ਜੀ? ਇਹ ਵੀ ਇੱਕ ਸਕੈਮ ਹੈ। ਇਹ ਕਿਉਂ ਕੀਤਾ? ਕਿਹੜੀ ਲੌਬੀ ਹੈ? ਕਿਹਦੇ ਵਾਸਤੇ ਕੀਤਾ ਕਿ ਜ਼ੀਰੋ ਜ਼ੀਰੋ ਨੰਬਰ ਲੈਣ ਵਾਲੇ ਨੂੰ ਡਾਕਟਰਾਂ ਨੂੰ, ਬਾਕੀ ਸਾਰੇ ਜਿੰਨੇ ਬੱਚੇ ਆ ਉਹਨਾਂ ਨੂੰ ਪਾਸ ਹੋਣ ਲਈ ਤੇਤੀ ਨੰਬਰ ਚਾਹੀਦੇ ਆ। ਮੈਂ ਡਾਕਟਰੀ ਕੀਤੀ ਆ, ਸਾਨੂੰ ਪਾਸ ਹੋਣ ਲਈ ਪੰਜਾਹ ਪਰਸੈਂਟ ਨੰਬਰ ਚਾਹੀਦੇ ਆ। ਇਹ ਨੀਟ ਵਿੱਚ ਕਹਿ ਰਿਹਾ ਜ਼ੀਰੋ ਪਰਸੈਂਟ ਨੂੰ ਐਡਮਿਸ਼ਨ ਦੇ ਦਿਓ। ਇਹਦਾ ਮਤਲਬ ਕੀ ਹੋਇਆ? ਇਹ ਸਕੈਮ ਹੋਇਆ ਜੀ, ਇਲੈਕਸ਼ਨਾਂ ਤੋਂ ਪਹਿਲਾਂ ਹੋਇਆ, ਪਿਛਲੇ ਸਾਲ 'ਚ ਹੋਇਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਅੱਜ ਅ, ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕਿ ਇਨਸਪੈਕਸ਼ਨ ਕਰਨ ਆ ਰਹੇ ਆ ਮਿਨਿਸਟਰ, Health Minister ਆ ਰਹੇ ਨੇ। ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ Health Minister ਜਿਹੜੇ ਕਿ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ, ਉਹਨਾਂ ਕਾਫਲਾ ਜਿਹੜਾ ਕਿ ਇੱਥੇ ਪਹੁੰਚ ਚੁੱਕਾ ਹੋਇਆ ਵਾ। ਏਡੀਸੀਪੀ ਜੇ ਤੇ ਸਹਾਇਕ ਕਮਿ- ਅ, ਕਮਿਸ਼ਨਰ ਵੀ ਇੱਥੇ ਜਿਹੜਾ ਕਿ ਮੌਜੂਦਾ ਪਹੁੰਚ ਚੁੱਕੇ ਨੇ ਤੇ ਅੰਦਰ ਜਿਹੜਾ ਕੀ ਹੈ ਚੈਕਿੰਗ ਵਗੈਰਾ ਚੱਲ ਰਹੀ ਹੈ ਸਿਵਲ ਹਸਪਤਾਲ ਦੇ ਅੰਦਰ। ਜਿਹੜਾ ਐਸ- ਅ, ਹੁਣ ਅ, ਗੱਲਬਾਤ ਚੱਲ ਰਹੀ ਕਿ ਮੀਟਿੰਗ ਕਰਨ ਆਏ ਨੇ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਸਿਵਲ ਹਸਪਤਾਲ ਅਕਸਰ ਹੀ ਜਿਹੜਾ ਕਿ ਸੁਰਖੀਆਂ ਦੇ ਵਿੱਚ ਰਹਿੰਦਾ ਤੇ ਉਹਨਾਂ ਨੂੰ ਬੜੀਆਂ ਕੰਪਲੇਂਟਾਂ ਆ ਰਹੀਆਂ ਸੀਗੀਆਂ ਤੇ ਉਸ ਨੂੰ ਜਿਹੜਾ ਕਿ ਇਹਦੇ ਮੱਦੇਨਜ਼ਰ ਦੇਖਦੇ ਹੋਏ ਕਿ ਜਿਹੜਾ ਕਿ ਇੱਥੇ ਚੈਕਿੰਗ ਕਰਨ ਆਏ। ਤੇ ਆਓ ਸੁਣਦੇ ਹਾਂ ਉਹਨਾਂ ਦੇ ਕੀ ਕਹਿਣਾ। ਸੋ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿ ਡਾਕਟਰ ਬਲਬੀਰ ਸਿੰਘ Health Minister ਜਿਹੜਾ ਕੀ ਹੈ ਰਾਊਂਡ ਤੇ ਨੇ ਤੇ ਉਸ ਤੋਂ ਬਾਅਦ ਜਿਹੜੇ ਕਿ ਵੱਡੇ ਅਧਿਕਾਰੀ ਵੀ ਜਿਹੜੇ ਕੀ ਹੈ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਾ ਹੈ ਵਾ, ਗੱਲਬਾਤ ਕਰ ਰਹੇ ਨੇ। ਏਡੀਸੀਪੀ ਸਰ ਮੌਜੂਦ ਨੇ ਤੇ ਸੀਨੀਅਰ ਮੈਡਮ ਦੀਪਿਕਾ ਮੈਡਮ ਵੀ ਇੱਥੇ ਮ- ਨਾਲ ਮੌਜੂਦ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਅ, ਸਿਵਲ ਹਸਪਤਾਲ ਜਿਹੜਾ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਤੇ ਅੱਜ ਜਿਹੜਾ ਕੀ ਹੈ ਦੌਰਾ ਕਰਨ ਆਏ ਨੇ, ਦੇ ਕੋਲ ਜਿਹੜਾ ਕੀ ਹੈ ਪਹੁੰਚੇ ਨੇ। ਅ, ਦੇਖ ਰਹੇ ਨੇ ਪਾਣੀ ਚਲਾ ਕੇ ਕਿ ਪੀ ਕੇ ਵੀ ਦੇਖ ਰਹੇ ਕਿ ਪਾਣੀ ਸ਼ੁੱਧ ਹੈ ਕਿ ਨਹੀਂ ਸ਼ੁੱਧ ਹੈਗਾ। ਇੰਸਪੈਕਸ਼ਨ ਹੋ ਰਹੀ ਹੈ ਸਿਵਲ ਹਸਪਤਾਲ ਦੇ ਵਿੱਚ ਜੱਚਾ ਬੱਚਾ ਦੇ ਵਿੱਚ। ਸੋ ਬਿਲਕੁਲ ਬੜੀ ਬਾਰੀਕੀ ਦੇ ਨਾਲ ਜਿਹੜਾ ਕੀ ਹੈ ਦੇਖਿਆ ਜਾ ਰਿਹਾ ਹੈ, ਉਹ ਗੱਲਬਾਤ ਵੀ ਕਰ ਰਹੇ ਹੈ ਐਸਐਮਓ ਮੈਡਮਾਂ ਦੇ ਨਾਲ, ਜਿਹੜਾ ਕਿ ਕੋਈ ਵੀ ਕਮੀ ਪੇਸ਼ੀ ਜਿਹੜੀ ਹੈ ਕਿ ਇਸ ਨੂੰ ਜਲਦੀ ਜਿਹੜੀ ਕਿ ਦੂਰ ਕੀਤੀ ਜਾਵੇ।
ਦੇਖੋ, ਅ, ਇਹ ਜਿਹੜਾ ਹਸਪਤਾਲ ਹੈ ਇਹ ਹੁਣ ਸੁਰਖੀਆਂ ਦੇ ਵਿੱਚ ਹੋਏਗਾ ਕਿ ਇਹਦੀ ਜਿਹੜੀ ਬਿਲਡਿੰਗ ਹੈ ਇਹਦੀ ਰੈਨੋਵੇਸ਼ਨ ਹੋ ਗਈ ਹੈ।
ਸਾਰੀਆਂ ਦਵਾਈਆਂ ਮਿਲ ਰਹੀਆਂ, ਹਸਪੀਟਲ ਏਅਰ ਕੰਡੀਸ਼ਨ ਹੋ ਰਿਹਾ, ਸੀਵਰੇਜ ਸਿਸਟਮ ਵੀ ਕੰਮ ਕਰ ਰਿਹਾ, ਪੀਣ ਵਾਲਾ ਠੰਡਾ ਪਾਣੀ ਵੀ ਹੈ। ਔਰ ਇੱਕ ਨਵਾਂ ਕਨਸੈਪਟ ਜਿਹੜਾ ਅਸੀਂ ਤੁਹਾਡੇ ਬਾਹਰ ਜਿੱਥੇ ਪੋਰਚ ਹੈ ਨਾ ਜੀ, ਇਹਦੇ ਆਸ-ਪਾਸ ਮੈਂ ਜਗ੍ਹਾ ਦੇਖਣ ਜਾ ਰਿਹਾ, ਅਸੀਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਾਵਾਂਗੇ। ਜਿਵੇਂ ਮਰੀਜ਼ ਅੰਦਰ ਆਏਗਾ, ਸਾਡਾ ਸਟਾਫ ਉਹਨਾਂ ਨੂੰ ਪਹਿਲਾਂ ਬ- ਬਿਠਾਏਗਾ, ਸਾਰੀ ਗੱਲਬਾਤ ਕਰੇਗਾ, ਉਹਨੂੰ ਪੁੱਛੇਗਾ ਕੀ ਤਕਲੀਫ ਹੈ। ਜੇ ਐਮਰਜੈਂਸੀ ਹੈ ਤਾਂ ਐਮਰਜੈਂਸੀ ਲੈ ਕੇ ਜਾਏਗਾ, ਜੇ ਓਪੀਡੀ ਦੀ ਲੋੜ ਹੈ ਤਾਂ ਓਪੀਡੀ 'ਚ ਭੇਜੇਗਾ, ਜੇ ਉਹਦਾ ਕੋਈ ਆਪਰੇਸ਼ਨ ਹੋਣਾ, ਜਿਹੜਾ ਸੰਬੰਧਿਤ ਡਾਕਟਰ ਕੋਲੇ ਪਹੁੰਚਾਏਗਾ ਉਹਨੂੰ। ਸੋ ਅਸੀਂ ਇੱਕ ਨਵਾਂ ਵਰਕ ਕਲਚਰ ਲੈ ਕੇ ਆ ਰਹੇ ਹਾਂ। It's a work in progress. ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ, ਸਾਡੇ ਐਮਐਲਏ ਸਾਹਿਬ ਰੈਗੂਲਰਲੀ, ਜੇ ਜੇ ਕੋਈ ਪਾਣੀ ਦੀ ਦਿੱਕਤ ਹੈ, ਇਹਨਾਂ ਨੇ ਆਪ ਹੀ ਕੂਲਰ ਲਵਾਤਾ ਜੀ। ਠੀਕ ਹੈ ਜੀ, ਜਿਹੜੀ ਕੋਈ ਦਿੱਕਤ ਹੈ ਅਸੀਂ ਸੋਲਵ ਕਰ ਰਹੇ ਹਾਂ। ਸਾਡੇ ਮਾਨਯੋਗ ਜਿਹੜੇ ਮੈਂਬਰ ਆਫ ਰਾਜ ਸਭਾ ਦੇ ਹੈਗੇ ਆ ਜੀ, ਸੰਜੀਵ ਅਰੋੜਾ ਜੀ, ਉਹ ਸਾਰੇ ਹਸਪਤਾਲ ਦੀ ਸਾਨੂੰ ਜਿਹੜੇ ਹੈਗੇ ਆ ਐਨਜੀਓ ਵੱਲੋਂ ਰੈਨੋਵੇਸ਼ਨ ਕਰਾ ਕੇ ਦੇ ਰਹੇ ਆ। ਸੋ ਲੁਧਿਆਣੇ ਵਿੱਚ ਬਹੁਤ ਅੱਛੇ ਲੋਕ ਹੈ। ਅੱਛੇ ਲੋਕਾਂ ਦੀ ਗੱਲ ਕਰੀਏ ਆਪਾਂ ਤੇ ਇਹ ਜਿਹੜਾ ਤੁਹਾਡਾ ਅ, ਮਤਲਬ ਅ, ਪੁਰਾਣੇ ਵਾਲਾ ਜਿਹੜਾ ਤੁਹਾਡਾ ਸਰਕਾਰੀ ਹਸਪਤਾਲਾਂ ਦਾ ਇਮੇਜ ਸੀਗਾ, ਇਹ ਆਉਣ ਵਾਲੇ ਛੇ ਮਹੀਨੇ 'ਚ ਬਦਲ ਜਾਏਗਾ, ਦੋ ਤਿੰਨ ਮਹੀਨੇ 'ਚ ਬਦਲ ਜਾਏਗਾ।
ਇੱਕ ਗੱਲ, ਅ, ਪਿਛਲੇ ਦਿਨਾਂ ਦੇ ਵਿੱਚ ਇੱਕ ਬ- ਬੰਦੇ ਨੂੰ ਕਰੰਟ ਲੱਗਿਆ ਸੀ, ਕੋਈ ਸਟ੍ਰੈਚਰ ਲੈ ਕੇ ਨਹੀਂ ਆਇਆ, ਆਟੋ ਨੂੰ ਅੰਦਰ ਲੈ ਕੇ ਜਾਣਾ ਪਿਆ ਐਮਰਜੈਂਸੀ।
ਦੇਖੋ, ਮੈਂ ਇਹੀ ਤੁਹਾਨੂੰ ਕਹਿ ਰਿਹਾ ਵੀ ਅਸੀਂ ਨਾ ਅ, ਜਦੋਂ ਕੋਈ ਵੀ ਗੱਲਬਾਤ ਹੁੰਦੀ ਹੈ, ਆਪਾਂ ਉਸ ਤੋਂ ਸਬਕ ਸਿੱਖਦੇ ਹਾਂ। ਮੈਂ ਤੁਹਾਡੇ ਜਦੋਂ ਛੇ ਮਹੀਨੇ ਛੇ ਮਹੀਨੇ ਤਾਂ ਲੱਗ ਜਾਣਗੇ, ਕਿਉਂਕਿ ਅਸੀਂ ਉਹਦੇ ਵਾਸਤੇ ਸਟਰਕਚਰ ਬਣਾਵਾਂਗੇ ਜੀ। ਪੰਜ ਛੇ ਮਹੀਨੇ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਇਹ ਪਹਿਲੀ ਵਾਰੀ ਇੰਡੀਆ ਦੇ ਵਿੱਚ ਕਨਸੈਪਟ ਲੈ ਕੇ ਆ ਰਹੇ ਹਾਂ ਅਸੀਂ। ਜਿਵੇਂ ਪੇਸ਼ੈਂਟ ਆਏਗਾ, ਉੱਥੇ ਸਟ੍ਰੈਚਰ ਵੀ ਹੋਏਗਾ, ਵੀਲ ਚੇਅਰ ਵੀ ਹੋਏਗੀ, ਸਟਾਫ ਵੀ ਹੋਏਗਾ। ਉਹ ਪੇਸ਼ੈਂਟ ਨੂੰ ਰਿਸੀਵ ਕਰਕੇ ਜਿਹੜੀ ਵੀ ਉਹਨੂੰ ਲੋੜ ਹੋਏਗੀ ਉਹ ਦੇਣਗੇ। ਔਰ ਪੇਸ਼ੈਂਟ ਕੋਈ ਦਵਾਈ ਬਾਹਰੋਂ ਨਹੀਂ ਲੈ ਕੇ ਆ ਰਿਹਾ। ਦਵਾਈਆਂ ਅਸੀਂ ਦੇ ਦਿੱਤੀਆਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਦੇ ਦਿੱਤੀਆਂ, ਪੈਰਾਮੈਡੀਕਲ ਸਟਾਫ ਭਰਤੀ ਹੋ ਗਿਆ, ਡਾਕਟਰ ਭਰਤੀ ਕਰ ਰਹੇ ਹਾਂ, ਸਪੈਸ਼ਲਿਸਟ ਭਰਤੀ ਕਰ ਰਹੇ ਹਾਂ, ਤੁਹਾਡੇ ਡੀਐਨਬੀ ਕੋਰਸਸ ਚੱਲਦੇ ਆ। ਤੁਹਾਡਾ ਬਹੁਤ ਜਲਦੀ ਤੁਹਾਡਾ ਇੱਕ ਇੱਕ ਡੇਢ ਮਹੀਨੇ ਦੇ ਵਿੱਚ ਜਿਹੜਾ ਤੁਹਾਡਾ ਬਿਲਡਿੰਗ ਦਾ ਕੰਮ ਕੰਪਲੀਟ ਹੋ ਜਾਣਾ। ਇੰਟੈਂਸਿਵ ਕੇਅਰ ਯੂਨਿਟ, ਬੱਚਿਆਂ ਵਾਸਤੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਸਾਰੇ emergency services, life support system, ਜਿਹਦੇ ਵਾਸਤੇ ਪੇਸ਼ੈਂਟ ਨੂੰ ਪੀਜੀਆਈ ਰੈਫਰ ਕਰਦੇ ਉਹ ਨਹੀਂ ਕਰਿਆ ਕਰਾਂਗੇ ਜੀ।
ਜੇਕਰ ਗੱਲ ਕਰੀਏ ਜੱਚੇ ਬੱਚੇ ਦੇ ਉੱਪਰ ਚੂਹੇ ਦੀ ਇੱਕ ਵੀਡੀਓ ਵੀ ਬੜੀ ਵਾਇਰਲ ਹੋਈ।
ਦੇਖੋ, ਅ, ਮੈਂ ਦੱਸਦਾ ਹੁਣ, ਜਿਹੜੀਆਂ ਤੁਹਾਡੀ ਅਸੀਂ ਨਾ ਚੂਹੇ ਇਸ ਹਸਪਤਾਲ ਚੋਂ ਖਤਮ ਕੀਤੇ ਆ, ਪਹਿਲੀ ਵਾਰੀ ਕੀਤੇ ਆ। ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਸੀ, ਉਹ ਸਾਡੇ ਵਾਸਤੇ ਚੂਹੇ ਛੱਡ ਕੇ ਗਈਆਂ ਸੀ, ਡਾਕਟਰ ਛੱਡ ਕੇ ਨਹੀਂ ਗਈਆਂ, ਸਟਾਫ ਛੱਡ ਕੇ ਨਹੀਂ ਗਈਆਂ, ਮਸ਼ੀਨਾਂ ਛੱਡ ਕੇ ਨਹੀਂ ਗਈਆਂ। ਅਸੀਂ ਜਿਹੜੇ ਚੂਹੇ ਸੀਗੇ ਉਹ ਆਪ ਵੀ ਆਪ ਵੀ ਖਤਮ ਹੋ ਗਏ ਤੇ ਹੁਣ ਚੂਹੇ ਵੀ ਖਤਮ ਹੋ ਗਏ ਜੀ। ਠੀਕ ਹੈ ਜੀ।
ਹੋਰ ਵੀ ਹੋਰ ਵੀ ਕਈ ਕਈ ਟੈਕਨੋਲੋਜੀਆਂ ਆ ਰਹੀਆਂ ਨੇ ਸਿਵਲ ਹਸਪਤਾਲ ਦੇ ਵਿੱਚ, ਤਾਂ ਕਿ ਜਿਹੜਾ ਆਮ ਵਿਅਕਤੀ ਜਿਹੜਾ ਕਿ ਪ੍ਰਾਈਵੇਟ ਤੇ ਨਾ ਜਾ ਪਾਵੇ।
ਦੇਖੋ ਦੇਖੋ ਕਰਨਲ ਸਾਹਿਬ ਕਿੱਥੇ ਆ ਜੀ? ਉਹਨੂੰ ਕਹਿਣਾ ਮੈਨੂੰ ਦੇਵੇ ਉਹ ਦਈਓ ਡੀਆਰਪੀ ਵਾਲਾ ਜੀ।
ਸਰ, ਹਾਂਜੀ ਹਾਂਜੀ ਸਰ ਸਰ ਮੰਤਰੀ ਸਾਹਿਬ, ਇੱਕ ਸਵਾਲ।
ਦੇਖੋ, ਮੇਰੀ ਗੱਲ ਸੁਣੋ, ਜਿਹੜੀ ਦੇਸ਼ ਵਾਸਤੇ ਸਭ ਤੋਂ ਜ਼ਰੂਰੀ ਗੱਲ ਹੈ, ਤੁਸੀਂ ਮੇਰੇ ਤੋਂ ਕਿਸੇ ਨੇ ਨਹੀਂ ਪੁੱਛੀ। ਜੋ ਤੁਹਾਡਾ ਜਿਹੜਾ ਨੀਟ ਦਾ ਟੈਸਟ ਸੀਗਾ, ਉਹਦਾ ਪੇਪਰ ਲੀਕ ਹੋਇਆ ਜੀ। ਚੌਵੀ ਲੱਖ ਨੌਜਵਾਨਾਂ ਦੇ ਨਾਲ, ਚੌਵੀ ਲੱਖ ਨੌਜਵਾਨ ਮੀਨਸ ਢਾਈ ਕਰੋੜ ਪਰਿਵਾਰਾਂ ਦੇ ਨਾਲ ਧੋਖਾ ਹੋਇਆ ਜੀ। ਠੀਕ ਹੈ ਜੀ, ਉਹਦੀ ਕੋਈ ਗੱਲ ਨਹੀਂ ਕਰਦਾ। ਪਿਛਲੇ ਸਾਲ ਦਾ ਮੈਂ ਤੁਹਾਨੂੰ ਦਿਖਾਣਾ, ਇੱਕ ਬਹੁਤ ਵੱਡਾ ਸਕੈਮ ਹੈ, ਕਿਸੇ ਨੇ ਅੱਜ ਤੱਕ ਗੱਲ ਨਹੀਂ ਕੀਤੀ ਨੈਸ਼ਨਲ ਲੈਵਲ ਤੇ। ਇਹਨੂੰ ਚੰਗੀ ਤਰ੍ਹਾਂ ਦੇਖ ਲਓ, ਰਿਕਾਰਡ ਕਰ ਲਓ ਜੀ ਇਹਨੂੰ। ਪਿਛਲੀ ਵਾਰੀ ਜਿਹੜਾ ਇੱਕ ਤਾਂ ਹੁੰਦਾ NEET U G under graduate, NEET P G ਦਾ ਸੀਗਾ। ਆਹ ਭਾਰਤ ਸਰਕਾਰ ਦੀ ਚਿੱਠੀ ਹੈ ਜੀ। ਇਹਨਾਂ ਨੇ ਸਾਨੂੰ ਚਿੱਠੀ ਭੇਜੀ ਕਿ ਜਿਹੜੇ ਬੱਚਿਆਂ ਦਾ ਨੀਟ ਵਿੱਚ ਜ਼ੀਰੋ ਨੰਬਰ ਵੀ ਹੈ, ਉਹਨੂੰ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਉਹਨੂੰ ਐਡਮਿਸ਼ਨ ਦੇ ਦਿਓ। ਆਹ ਚਿੱਠੀ ਆ ਜੀ, ਕਰ ਲਓ, ਦਿਖਾ ਲਓ। Cameraman, can you focus on this? ਵਾਰੀ ਵਾਰੀ ਕਰ ਲਓ ਜੀ। ਠੀਕ ਹੈ ਜੀ। ਉਹਨਾਂ ਨੇ ਉਹਨਾਂ ਉਹਨਾਂ ਨੇ ਕਿਹਾ ਜੀ ਵੀ ਜਿਹਦਾ ਨੀਟ ਦੇ ਵਿੱਚ ਜ਼ੀਰੋ ਨੰਬਰ ਆਇਆ ਜ਼ੀਰੋ, ਉਹਨੂੰ ਵੀ ਪੋਸਟ ਗ੍ਰੈਜੂਏਸ਼ਨ ਦੀ ਐਡਮਿਸ਼ਨ ਦੇ ਦਿਓ। ਫਿਰ ਨੀਟ ਟੈਸਟ ਦਾ ਮਤਲਬ ਕੀ ਹੋਇਆ ਜੀ? ਇਹ ਵੀ ਇੱਕ ਸਕੈਮ ਹੈ। ਇਹ ਕਿਉਂ ਕੀਤਾ? ਕਿਹੜੀ ਲੌਬੀ ਹੈ? ਕਿਹਦੇ ਵਾਸਤੇ ਕੀਤਾ ਕਿ ਜ਼ੀਰੋ ਜ਼ੀਰੋ ਨੰਬਰ ਲੈਣ ਵਾਲੇ ਨੂੰ, ਡਾਕਟਰਾਂ ਨੂੰ, ਬਾਕੀ ਸਾਰੇ ਜਿੰਨੇ ਬੱਚੇ ਆ ਉਹਨਾਂ ਨੂੰ ਪਾਸ ਹੋਣ ਲਈ ਤੇਤੀ ਨੰਬਰ ਚਾਹੀਦੇ ਆ। ਮੈਂ ਡਾਕਟਰੀ ਕੀਤੀ ਆ, ਸਾਨੂੰ ਪਾਸ ਹੋਣ ਲਈ ਪੰਜਾਹ ਪਰਸੈਂਟ ਨੰਬਰ ਚਾਹੀਦੇ ਆ। ਇਹ ਨੀਟ ਵਿੱਚ ਕਹਿ ਰਿਹਾ ਜ਼ੀਰੋ ਪਰਸੈਂਟ ਨੂੰ ਐਡਮਿਸ਼ਨ ਦੇ ਦਿਓ। ਇਹਦਾ ਮਤਲਬ ਕੀ ਹੋਇਆ? ਇਹ ਸਕੈਮ ਹੋਇਆ ਜੀ, ਇਲੈਕਸ਼ਨਾਂ ਤੋਂ ਪਹਿਲਾਂ ਹੋਇਆ, ਪਿਛਲੇ ਸਾਲ 'ਚ ਹੋਇਆ, ਔਰ ਇਹ ਕਿਤੇ ਨਾ ਕਿਤੇ ਕਿਸੇ ਮਾਫੀਆ ਨਾਲ ਮਿਲ ਕੇ। ਇਹ ਕੇਂਦਰ ਸਰਕਾਰ ਦੀ ਚਿੱਠੀ ਆ। ਇੱਕ ਮਿੰਟ, ਮੇਰੀ ਗੱਲ ਸੁਣੋ ਜੀ। ਇਹਦੇ ਵਾਸਤੇ ਜਿਹੜੀ ਕਾਰਵਾਈ ਹੈ ਉਹ ਮੈਂ ਨਹੀਂ ਕਰ ਸਕਦਾ। ਇਹ regulatory authority National Medical Commission ਹੈ, ਉਹਨਾਂ ਦੀ ਚਿੱਠੀ ਹੈ। ਮੈਂ ਉਹਨਾਂ ਨੂੰ ਜੋ ਕਹਿ ਸਕਦਾ ਸੀ, ਮੈਂ ਉਹਨਾਂ ਨੂੰ ਕਿਹਾ ਵੀ ਇਹ ਐਥੀਕਲੀ ਗਲਤ ਹੈ, ਇਹ ਮੈਡੀਕਲੀ ਐਥੀਕਲੀ ਗਲਤ ਹੈ ਇਹ, ਬਟ ਲੀਗਲੀ ਜਿਹੜਾ ਹੈਗਾ, ਲੀਗਲ ਉਹਨਾਂ ਨੇ ਡਿਸਾਈਡ ਕਰਨਾ। ਜਿਵੇਂ ਤੁਸੀਂ ਇਲੈਕਸ਼ਨ ਬੌਂਡ ਦਾ ਜਿਹੜਾ ਹੈਗਾ ਜੀ, ਉਹ ਸਰਕਾਰ ਨੇ ਕਾਨੂੰਨ ਬਣਾਤਾ, ਸੁਪਰੀਮ ਕੋਰਟ ਕਹਿੰਦੀ ਹੈ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਕ ਹੈ। ਐਦਾਂ ਹੀ ਆ ਆ ਵੀ ਜਿਹੜਾ ਹੈਗਾ, ਇਹ ਇਹ ਵੀ ਅਨ ਇਹ ਵੀ ਇਹ ਵੀ ਇਲੀਗਲ ਹੈ, ਇਹ ਅਨਕਨਸਟੀਟਿਊਸ਼ਨਲ ਹੈ, ਗਲਤ ਹੈ ਜੀ ਇਹ ਵੀ।
ਹੁਣ ਕੀ ਐਕਸ਼ਨ ਐਕਸ਼ਨ ਕੀ ਲਿੱਤਾ ਗਿਆ?
ਆ ਦਿਖਾਓ ਜੇ ਹਿੰਮਤ ਹੈ ਤਾਂ ਇਹ ਦਿਖਾਓ ਵੀ ਨੀਟ ਪੀਜੀ ਵਿੱਚ ਜ਼ੀਰੋ ਨੰਬਰ ਨਾਲ ਐਡਮਿਸ਼ਨ ਦਿੱਤੀ ਹੈ ਜੀ ਨੈਸ਼ਨਲ ਮੈਡੀਕਲ ਕਮਿਸ਼ਨ ਨੇ, ਕੇਂਦਰ ਸਰਕਾਰ ਨੇ।
ਸਰ, ਐਕਸ਼ਨ ਕੀ ਲਿੱਤਾ ਗਿਆ? ਸਰ, ਹੁਣ ਐਕਸ਼ਨ ਕੀ ਲਿੱਤਾ ਗਿਆ? ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਗਿਆ?
ਹਾਂਜੀ,
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ?
ਮੈਂ ਇਹ ਕਹਿ ਰਿਹਾ ਵੀ ਜਿਹੜੇ ਤੁਸੀਂ ਡਾਕਟਰ ਹੋਣੇ ਆ, ਆਪਾਂ ਨੀਟ ਦਾ ਪਰਪਸ ਇਹ ਆ ਕਿ ਮੈਰੀਟੋਰੀਅਸ ਬੱਚੇ ਆਣ। ਤੁਸੀਂ ਉਹ ਪਰਪਸ ਹੀ ਡਿਫਾਈ ਕਰਤਾ, ਤੁਸੀਂ ਮੈਰਿਟ ਨੂੰ ਛੱਡ ਕੇ ਪੈਸੇ ਨੂੰ ਚੰਬੜ ਗਏ। ਇਹ ਇਹ ਕੇਂਦਰ ਸਰਕਾਰ ਦੀ ਉਹਨਾਂ ਉਹਨਾਂ ਦੇ ਕੰਮ, ਉਹਨਾਂ ਦੀ ਕਹਿਣੀ ਤੇ ਕਰਨੀ ਦਾ ਫਰਕ ਸਮਝੋ।
ਸਰ, ਜਿਹੜੇ ਸਰਕਾਰੀ ਸਰਕਾਰੀ ਜਿਹੜੇ ਹੈਗੇ ਨੇ ਹੈਲਥ ਡਿਪਾਰਟਮੈਂਟ, ਜਿਹੜੇ ਡਾਕਟਰ ਬਣਾਉਂਦੇ ਨੇ, ਉਹਨਾਂ ਨੂੰ ਕੀ
ਹਾਂਜੀ,
ਜਿਹੜੇ ਸਰਕਾਰੀ ਨੇ ਕਾਲਜ?
ਸਰਕਾਰੀ ਕਾਲਜ ਭਰਾਵੋ ਮੇਰੇ ਕੋਲ ਹੈ, ਉਹ ਮੈਂ ਤੁਹਾਨੂੰ ਦੱਸਦਾ। ਮੈਂ ਨਵੇਂ ਕੋਰਸਸ, ਜਿਵੇਂ ਤੁਹਾਡਾ ਕ੍ਰਿਟੀਕਲ ਕੇਅਰ ਦੇ ਬਲਾਕ ਬਣਾ ਰਹੇ ਆ, ਕੇਂਦਰ ਦੀ ਕੋਈ ਸਕੀਮ ਨਹੀਂ ਹੈ। ਮੈਂ ਉਹਨਾਂ ਨੂੰ ਵੀ ਕਿਹਾ, ਕ੍ਰਿਟੀਕਲ ਕੇਅਰ ਸਪੈਸ਼ਲਿਸਟ ਦੀ ਕੋਰਸਸ ਸ਼ੁਰੂ ਕਰ ਰਹੇ ਹਾਂ ਅਸੀਂ। ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਫੈਮਿਲੀ ਮੈਡੀਸਨ ਦੀ ਇੱਥੇ ਸ਼ੁਰੂ ਕਰ ਰਹੇ ਹਾਂ, ਤੁਹਾਡੀ ਪੀਜੀ ਇੱਥੇ ਸ਼ੁਰੂ ਕਰ ਰਹੇ ਹਾਂ ਜੀ, ਸਾਰੇ ਹਸਪਤਾਲ ਸ਼ੁਰੂ ਕਰ ਰਹੇ ਹਾਂ। ਫੈਮਿਲੀ ਫੈਮਿਲੀ ਡਾਕਟਰਸ ਬਣਾ ਰਹੇ ਹਾਂ ਤਾਂ ਕਿ ਉਹ ਡਾਕਟਰ ਨੂੰ ਥੋੜ੍ਹਾ ਜਿਹਾ ਪਤਾ ਹੋਵੇ ਵੀ ਜਿਹੜਾ ਵੀ ਬੱਚਾ ਆ ਗਿਆ ਉਹਦਾ ਇਲਾਜ ਕਿਵੇਂ ਕਰਨਾ, ਔਰਤ ਦਾ ਕਿਵੇਂ ਕਰਨਾ। ਨਵੇਂ ਕਨਸੈਪਟ ਲੈ ਕੇ ਆ ਰਹੇ ਹਾਂ ਜੀ। ਪੈਲੀਏਟਿਵ ਕੇਅਰ ਦਾ ਲੈ ਕੇ ਆ ਰਹੇ ਹਾਂ, ਕਿਸੇ ਨੂੰ ਇਨਕਿਉਰੇਬਲ ਡਿਜ਼ੀਜ਼ ਹੋ ਗਈ, ਕੈਂਸਰ ਹੋ ਗਿਆ, ਪਾਸਾ ਮਾਰਿਆ ਗਿਆ, ਉਹਦਾ ਕਿੱਦਾਂ ਕਰਨਾ ਜੀ। ਜੈਰੀਐਟ੍ਰਿਕ ਕੇਅਰ ਲੈ ਕੇ ਆ ਰਹੇ ਹਾਂ। ਸੋ ਅਸੀਂ ਜਿਹੜੀ ਐਜੂਕੇਸ਼ਨ ਹੈ, ਮੈਡੀਕਲ ਐਜੂਕੇਸ਼ਨ, ਉਹਨੂੰ ਉਹਨੂੰ ਰਿਫਾਰਮ ਕਰ ਰਹੇ ਹਾਂ ਉਹਨੂੰ। ਠੀਕ ਹੈ ਜੀ। Primary care, secondary care, tertiary care ਹੈ। ਪਹਿਲੀ ਵਾਰੀ ਕੋਈ prevention of disease, promotion of health ਕਰ ਰਹੇ ਹਾਂ, ਰੀਹੈਬਿਲਿਟੇਸ਼ਨ ਸਰਵਿਸਿਜ਼ ਕਰ ਰਹੇ ਹਾਂ। ਪਹਿਲੀ ਵਾਰੀ ਇੱਕ ਸਰਕਾਰ ਹੈ ਭਗਵੰਤ ਮਾਨ ਸਰਕਾਰ, ਜਿਹੜੀ ਕਿ ਇੱਕ ਸਟਰਕਚਰ ਤਰੀਕੇ ਦੇ ਨਾਲ primary care, secondary care, tertiary care ਦੇ ਵਿੱਚ ਕੰਮ ਕਰ ਰਹੀ ਹੈ।
Deadline for all these projects?
ਦੇਖੋ, ਡੈਡਲਾਈਨ ਜਿਹੜੀਆਂ ਹੈਗੀਆਂ, ਅਸੀਂ we want to do it as fast as possible. ਦੇਖੋ, ਇਹਦੇ ਵਿੱਚ ਜਿਹੜਾ ਤੇ ਜਿਹੜੇ ਅਸੀਂ ਨਵੇਂ ਕੋਰਸ ਸ਼ੁਰੂ ਕਰਨੇ ਆ, we need permission from the centre, ਉਹਨਾਂ ਨੂੰ ਜਾਣਗੇ, ਉਹਦੇ ਵਿੱਚ ਟਾਈਮ ਲੱਗੇਗਾ ਥੋੜ੍ਹਾ ਜਿਹਾ। ਜਿਹੜੇ ਅਸੀਂ ਰਿਫਾਰਮ ਕਰਨੇ ਆ, ਜਿਵੇਂ ਤੁਹਾਡਾ ਇੱਥੇ ਜਿਹੜਾ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਹੈ ਜੀ, ਜਾਂ ਐਮਰਜੈਂਸੀ ਦੇ ਵਿੱਚ ਸਾਡਾ ਕੰਮ ਕੰਪਲੀਟ ਹੋ ਜਾਏਗਾ ਦੋ ਤਿੰਨ ਮਹੀਨੇ 'ਚ। Upper limit is six months. By the end of this year you will have all the services.
ਸੋ ਸੋ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡੀਸੀ ਮੈਡਮ ਵੀ ਇੱਥੇ ਪਹੁੰਚ ਚੁੱਕੇ ਨੇ। ਹੈਲਥ ਮਿਨਿਸਟਰ ਜਿਹੜਾ ਕੀ ਹੈ ਅ, ਦੌਰੇ ਤੇ ਨੇ। ਅ, ਲਗਾਤਾਰ ਜਿਹੜੀ ਕੀ ਹੈ ਸਿਵਲ ਹਸਪਤਾਲ ਦੀ ਜਿਹੜੀ ਕੀ ਹੈ ਚੈਕਿੰਗ ਵਗੈਰਾ ਕੀਤੀ ਜਾਏਗੀ ਤੇ ਹਰ ਪੇਸ਼ੈਂਟ ਦੇ ਨਾਲ ਜਿਹੜੀ ਕੀ ਗੱਲਬਾਤ ਕੀਤੀ ਕਰਕੇ ਜਿਹੜਾ ਕੀ ਹੈ ਨਵੇਂ ਨਵੇਂ ਇੰਸਟਰੂਮੈਂਟ ਜਿਹੜੇ ਲਿਆ ਰਹੇ ਨੇ। ਉਹਨਾਂ ਨੇ ਦਾਅਵਾ ਕੀਤਾ ਕਿ ਆਉਣ ਵਾਲੇ ਸਿਵਲ ਆਉਣ ਵਾਲੇ ਸਮੇਂ ਦੇ ਵਿੱਚ ਸਿਵਲ ਹਸਪਤਾਲ ਜਿਹੜਾ ਕੀ ਹੈ ਇੱਕ ਵਧੀਆ ਹਸਪਤਾਲ ਕਹਿਲਾਇਆ ਜਾਏਗਾ। ਸੋ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜਾ ਕੀ ਹੈ ਅ, ਗੱਲਬਾਤ ਚੱਲ ਰਹੀ ਹੈ ਡੀਸੀ ਮੈਡਮ ਦੇ ਨਾਲ ਤੇ ਨਾਲ ਜਿਹੜੀ ਕੀ ਹੈ ਸਿਵਲ ਸਰਜਨ ਵੀ ਇੱਥੇ ਮੌਕੇ ਤੇ ਮੌਜੂਦ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ, ਵੱਡੇ ਅਧਿਕਾਰੀ ਵੀ ਜਿਹੜੇ ਕਿ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ। ਸੋ ਬਿਲਕੁਲ ਤੁਸੀਂ ਹੈਲਥ ਮਿਨਿਸਟਰ ਦੀ ਜਿਹੜੀ ਕੀ ਹੈ ਡਾਕਟਰ ਬਲਬੀਰ ਸਿੰਘ ਅ, ਦੀ ਗੱਲਬਾਤ ਸੁਣੀ ਆਪਾਂ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਐਮਰਜੈਂਸੀ ਦੇ ਅੰਦਰ ਜਿਹੜਾ ਕਿ ਹਾਲੇ ਗਏ ਨੇ, ਉਸ ਤੋਂ ਬਾਅਦ ਜਿਹੜਾ ਕਿ ਚੈਕਿੰਗ ਕਰਨ ਗਏ ਨੇ ਕਿ ਕਿਸ ਤਰ੍ਹਾਂ ਪੇਸ਼ੈਂਟ ਨੂੰ ਅੰਦਰ ਸੁਵਿਧਾ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਹੈ। ਸਾਰੀ ਗੱਲਬਾਤ ਤੁਸੀਂ ਸੁਣੀ ਤੇ ਅ, ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅੰਦਰ ਹਾਲੇ ਗਏ ਨੇ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਿਆ ਕਿ ਸਿਵਲ ਹਸਪਤਾਲ ਦੇ ਕਿਹੜੇ ਕਿਹੜੇ ਮਸ਼ੀਨਾਂ ਜਿਹੜੀਆਂ ਨਵੀਆਂ ਆਉਣਗੀਆਂ ਤੇ ਕੀ ਕੀ ਸਹੂਲਤਾਂ ਮਿਲਣਗੀਆਂ ਪੇਸ਼ੈਂਟ ਨੂੰ ਤੇ ਪ੍ਰਾਈਵੇਟ ਜਿਹੜੇ ਆਮ ਲੋਕ ਨੇ ਇੱਥੇ ਆਪਣਾ ਇਲਾਜ ਚੰਗੀ ਤਰ੍ਹਾਂ ਕਰਾ ਪਾਉਣਗੇ ਕਿ ਨਹੀਂ ਕਰਾ ਪਾਉਣਗੇ। ਇੱਕ ਹੋਰ ਵੱਡੀ ਗੱਲ ਜਿਹੜੀ ਕੀ ਹੈ ਹੈਲਥ ਮਿਨਿਸਟਰ ਵੱਲੋਂ ਕਹੀ ਗਈ ਹੈ ਕਿ ਜਿਹੜਾ ਨੀਟ ਦਾ ਪੇਪਰ ਜਿਹੜਾ ਲੀਕ ਹੋਇਆ ਸੀਗਾ, ਉਸ ਨੂੰ ਜਿਹੜਾ ਕੀ ਹੈ ਪੰਜਾਬ ਸਰਕਾਰ ਨੇ ਜਿਹੜੀ ਕਿ ਆਵਾਜ਼ ਚੁੱਕੀ ਗਈ ਹੈ, ਪਰ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜ਼ੀਰੋ ਜਿਹੜਾ ਜਿਹਦੇ ਜਿਹੜੇ ਬੱਚੇ ਦੇ ਜ਼ੀਰੋ ਮਾਰਕਸ ਆਏ ਆ, ਉਸ ਨੂੰ ਵੀ ਜਿਹੜਾ ਕੀ ਹੈ ਪੋਸਟ ਗ੍ਰੈਜੂਏਸ਼ਨ ਦੇ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਜਿਹੜਾ ਕੀ ਹੈ ਦਾਖਲਾ ਦਿੱਤਾ ਜਾਵੇਗਾ ਉਸ ਨੂੰ। ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਜਿਹੜਾ ਪਾਸਿੰਗ ਮਾਰਕਸ ਜਿਹੜੇ ਦਿੱਤੇ ਗਏ ਪੰਜਾਹ ਪੰਜਾਹ ਪਰਸੈਂਟ ਤੋਂ ਜਿਹੜੇ ਆਉਣਗੇ ਤੇ ਉਸ ਨੂੰ ਜਿਹੜਾ ਕੀ ਹੈ ਪਾਸ ਕੀਤਾ ਜਾਏਗਾ। ਬੜਾ ਹੀ ਵੱਡਾ ਦਾਅਵਾ ਕੀਤਾ ਗਿਆ ਵਾ ਹੈਲਥ ਮਿਨਿਸਟਰ ਵੱਲੋਂ। ਤੇ ਹੁਣ ਦੇਖਣਾ ਹੈਗਾ ਕਿ ਅਕਸਰ ਜਿਹੜਾ ਕਿ ਸਿਵਲ ਹਸਪਤਾਲ ਸੁਰਖੀਆਂ ਵਿੱਚ ਵੀ ਨਜ਼ਰ ਆਉਂਦਾ ਹੁੰਦਾ ਵਾ ਤੇ ਵਿਵਾਦਾਂ ਦੇ ਵਿੱਚ ਘਿਰਿਆ ਹੁੰਦਾ ਵਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਅ, ਇਸ ਅ, ਸਿਵਲ ਹਸਪਤਾਲ ਨੂੰ ਮੇਨਟੇਨ ਕਰਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੇਸ਼ੈਂਟਸ ਇਸ ਅ, ਅੰਦਰ ਹਸਪਤਾਲ ਦੇ ਅੰਦਰ ਅ, ਠੀਕ ਹੋ ਪਾਉਂਦੇ ਨੇ ਜਾਂ ਜਾਂ ਕਿ ਨਹੀਂ ਠੀਕ ਹੋ ਪਾਉਂਦੇ। ਕੈਮਰਾਮੈਨ ਦੇ ਨਾਲ ਸੰਜੇ ਦੇ ਨਾਲ ਯੂਮ ਬੇਰੀ ਰਿਪੋਰਟ, ਧੰਨਵਾਦ।